ਪੰਪ ਹੈ, ਇਹ ਬੈਨ ਪੰਪ ਵੀ ਡਾਊਨ ਹੋ ਜਾਂਦਾ। ਹੁਣ ਮੋਟਰ ਟੁੱਟੀ ਹੋਈ ਹੈ, ਫਿਲਟਰ ਬਿਲਕੁਲ ਚੋਕ ਹੈ, ਮੇਨ ਸਪਲਾਈ ਹੈ ਜਿਹੜੀ ਇਹਦੀ ਬਿਲਕੁਲ ਪ੍ਰਭਾਵਿਤ ਹੈ। ਫਿਲਟਰ ਬਾਡੀ ਤੇ ਪੰਪ ਇਹਦਾ ਕੰਪਲੀਟ ਪੈਣਾ ਹੈਗਾ। ਜਦੋਂ ਫਿਲਟਰ ਤਾਂ ਸਮਝੋ ਬਾਹਰ ਹੈ, ਇਹਦੀ ਟੈਂਕੀ ਦੀ ਕੀ ਹਾਲਤ ਹੋਊਗੀ?
ਉਹ ਹੱਥ ਮਾਰ ਕੇ ਲੋੜ ਚਮਚਾ ਨਾ ਚੱਕ ਲੋ ਇੱਕ।
ਓਏ ਹੋਏ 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 ਹੋਏ, ਲਓ ਜੀ ਹਾਲਤ ਦੇਖੋ ਕੀ ਹੈ। ਹੁਣ ਇਹਨੇ ਫਿਲਟਰ ਬਾਡੀ, ਪੰਪ, ਨਿਊਜ਼ਲਾਂ, ਹੁਣ ਮੈਂ ਇਸ ਪੰਪ ਦੀ ਗੱਲ ਕਰ ਰਿਹਾ ਸੀ ਜੀ, ਮੈਂ ਉੱਥੇ ਵਰਕ ਕੰਮ ਕਰਦਾ ਪਿਆ। ਇਹਦਾ ਪੰਪ ਡਾਊਨ ਹੈ, ਸਲੋ ਕਰ ਦਿਓ ਬੇਟਾ। ਇਹਦਾ ਪੰਪ ਵਰਕ ਘੱਟ ਕਰ ਰਿਹਾ, ਪਿਛਲਾ ਪੰਪ ਵਰਕ ਕਰ ਘੱਟ ਕਰ ਰਿਹਾ, ਜਾਂ ਕਚਰਾ ਜਾਂ ਫਿਲਟਰ ਚੋਕ ਹੈ ਜਾਂ ਡੀਆਰਵੀ ਖਰਾਬ ਆ। ਆਪਾਂ ਉਹ ਗੱਡੀ ਦਾ ਡਾਇਗਨੋਸ ਕਰਾਂਗੇ। ਗੱਡੀ ਦਾ ਹੋਇਆ ਇੰਜਨ, ਗਲੋ ਪਲੱਗ ਸੜੇ ਹੋਏ ਆ। ਐਕਚੁਅਲੀ ਚ ਜਿਹੜੀ ਇਸ ਗੱਡੀ ਦੀ ਸਟਾਰਟਿੰਗ ਪ੍ਰੋਬਲਮ ਆਪਾਂ ਕੈਪਚਰ ਕੀਤੀ ਹੈ, ਇਸ ਗੰਦ ਨੇ ਕੀ ਕੁਛ ਕਰਨਾ ਹੈ, ਇਹ ਕੀ ਹੈ ਜੀ, ਮੈਨੂੰ ਤਾਂ ਸਮਝੋ ਬਾਹਰ ਹੈ। ਇਹਦੀ ਟੈਂਕੀ ਦੀ ਕੀ ਹਾਲਤ ਹੋਊਗੀ? ਗੱਡੀ ਸਟਾਰਟਿੰਗ ਪ੍ਰੋਬਲਮ ਦਿੰਦੀ ਸੀ, ਇੰਜੈਕਟਰ ਵੀ ਇਹਦੇ ਨਾਲ ਡੈਮੇਜ ਹੋ ਜਾਣੇ ਆ, ਇਹਦੇ ਨਾਲ ਜਿਹੜਾ ਡੀਜ਼ਲ ਹਾਈ ਪ੍ਰੈਸ਼ਰ ਪੰਪ ਹੈ ਉਹ ਵੀ ਡੈਮੇਜ ਹੋ ਜਾਣਾ, ਇਹਦੀ ਰੇਲ ਵੀ ਭਰੀ ਹੋਊਗੀ। ਹੁਣ ਬਾਈ ਜੀ ਹੁਣ ਇਹਨੂੰ ਦੋ ਤਿੰਨ ਮਕੈਨਿਕਾਂ ਨੇ ਦੱਸਣ ਮੁਤਾਬਕ ਵੀ ਬਾਈ ਜੀ ਡੀਜ਼ਲ ਫਿਲਟਰ ਬੰਦ ਹੋ ਸਕਦਾ ਹੈ, ਟੈਂਕੀ ਅੰਦਰੋਂ ਜਾਮ ਹੋ ਸਕਦੀ ਹੈ, ਪਰ ਭਾਈ ਖੋਲ ਕੇ ਤਾਂ ਵੇਖੋ। ਆਹ ਦੇਖੋ ਵੀ ਹੁਣ ਮੈਂ ਇੱਕ ਚੀਜ਼ ਦਿਖਾਉਣਾ ਹੈ, ਇੱਥੋਂ ਦੀ ਤੇਲ ਆ ਗਿਆ, ਆਹ ਤੇਲ ਇੱਥੋਂ ਦੀ ਇਹਦੇ ਵਿੱਚ ਦੀ ਨਿਕਲਣਾ ਚਾਹੀਦਾ, ਇਹ ਅੰਦਰੋਂ ਬਾਹਰੋਂ ਇੰਨਾ ਕੁ ਬਲੌਕ ਹੋ ਚੁੱਕਾ ਹੈ ਵੀ ਰਹਿ ਰੱਬ ਦਾ ਨਾਂ। ਹੁਣ ਵੀਰ ਉਹਨਾਂ ਨੂੰ ਇੱਕ ਗੱਲ ਕਹੀ ਮੈਂ, ਬੇਟਾ ਨੇੜੇ ਆ ਜਾਓ, ਆਹ ਫਿਲਟਰ ਬਾਡੀ ਦੀ ਹਾਲਤ ਵੇਖੋ ਜੀ ਕੀ ਹੈ। ਫਿਲਟਰ ਬਾਡੀ ਜੇ ਮੈਂ ਇਹਨੂੰ ਕਲੀਨ ਕਰੂੰਗਾ ਤਾਂ ਇਹਦੇ ਆਹ ਵਾਲੇ ਜਿਹੜੇ ਪੋਰਟ ਬੰਦ ਹੋ ਚੁੱਕੇ ਆ। ਆਹ ਲਓ ਇਹ ਹਾਲਤ ਵੇਖੋ, ਬੇਟਾ ਨੇੜੇ ਆਇਓ, ਇਹ ਹਾਲਤ ਵੇਖੋ। ਠੀਕ ਹੈ ਜੀ। ਹੁਣ ਕਸਟਮਰ ਨੂੰ ਇਹ ਸਮਝਾਉਣਾ ਚਾਹਣਾ ਹੈ, ਖੁੱਲ੍ਹ ਕੇ ਕੰਮ ਕਰਵਾਇਆ ਕਰੋ। ਜਦੋਂ ਦੂਰੋਂ ਚੱਲ ਕੇ ਆਉਣੇ ਆ ਤੁਸੀਂ, ਉਦੋਂ ਸਾਨੂੰ ਪਤਾ ਨਹੀਂ ਹੁੰਦਾ ਇਹ 'ਚ ਨੁਕਸ ਕਿੱਥੇ ਜਾਂ ਕਿੱਥੇ ਨਹੀਂ। ਅਸੀਂ ਤਾਂ ਕੰਮ ਠੀਕ ਕਰਨ ਨੂੰ ਬੈਠੇ ਹਾਂ। ਕਸਟਮਰ ਕਈ ਵਾਰੀ ਕਹਿੰਦਾ ਜੀ ਮੈਂ ਤਾਂ ਚਲਦੀ ਲੈ ਕੇ ਆਇਆ ਸੀ, ਇੱਦਾਂ ਪ੍ਰੋਬਲਮ ਆ ਜਾਂਦੀ ਹੈ। ਕੰਮ ਤਾਂ ਅਸੀਂ ਕਸਟਮਰ ਦਾ ਕਰਨਾ ਹੈ, ਠੀਕ ਹੈ। ਹੁਣ ਇਹਦੀ ਟੈਂਕੀ ਖੁੱਲੂਗੀ, ਇਹਦੀ ਰੇਲ ਖੁੱਲੂਗੀ, ਡੀ ਆਰ ਵੀ ਪਾਵਾਂਗੇ, ਪੈਂਦਾ ਜਾਂ ਨਹੀਂ ਪੈਂਦਾ, ਜਿੱਥੋਂ ਤੱਕ ਕਸਟਮਰ ਨੇ ਕੰਮ ਕਰਾਉਣਾ ਕਰਾਵੇ, ਨਹੀਂ ਕਰਾਉਣਾ ਨਾ ਕਰਾਵੇ, ਅਸੀਂ ਤਾਂ ਉਹਨੂੰ ਇੱਕ ਰਾਹ ਦੇਣਾ ਹੈਗਾ। ਫਿਲਟਰ ਬਾਡੀ ਪੈਂਦੀ ਹੈ, ਹੋਰ ਅਸੈਂਬਲੀਆਂ ਜਿਹੜੀਆਂ ਪੈਂਦੀਆਂ ਉਹ ਤੁਹਾਡੇ ਅਸੀਂ ਧਿਆਨ ਚ ਲਿਆ ਰਹੇ ਹਾਂ। ਸੋ ਟੈਂਕੀ ਵੀ ਖੋਲ੍ਹਦੇ ਹਾਂ ਜੀ ਆਪਾਂ। ਲਓ ਜੀ, ਬਹੁਤ ਜ਼ਿਆਦਾ ਗੰਦ ਹੈ, ਇਹਦੇ ਹੱਥ ਮਾਰੀ ਬੇਟਾ, ਪਹਿਲਾਂ ਮਾਰੀ ਕਰ ਹੱਥ, ਵਿੱਚੋਂ ਵਿੱਚੋਂ ਮਾਰ ਕੇ ਲੈ ਕੇ ਆ। ਆ ਲਓ,
ਉਹ ਹੱਥ ਮਾਰ ਕੇ ਲੋੜ ਚਮਚਾ ਨਾ ਚੱਕ ਲੋ ਇੱਕ।
ਓਏ ਹੋਏ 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 ਹੋਏ, ਲਓ ਜੀ, ਹਾਲਤ ਦੇਖੋ ਕੀ ਹੈ। ਹੁਣ ਇਹਨੇ ਫਿਲਟਰ ਬਾਡੀ, ਪੰਪ, ਨਿਊਜ਼ਲਾਂ। ਹੁਣ ਮੈਂ ਇਸ ਪੰਪ ਦੀ ਗੱਲ ਕਰ ਰਿਹਾ ਸੀ ਜੀ, ਜਿੰਨਾ ਚਿਰ ਚੱਲਦਾ ਚਲਾਵਾਂਗੇ, ਜੋ ਪੰਪ ਖੋਲਾਂਗੇ ਹੋ ਸਕਦਾ ਅੰਦਰੋਂ ਗੜਬੜ ਹੋ ਜਾਵੇ। ਬਾਈ ਜੀ, ਗੱਲ ਸਮਝ ਗਏ? ਭਾਜੀ, ਉੱਚੀ ਬੋਲੋ। ਠੀਕ ਹੈ। ਤੇ ਆ ਹੁਣ ਜੋ ਇਹਦੀ ਹਾਲਤ ਹੈ ਉਹ ਤੁਹਾਡੇ ਸਾਹਮਣੇ ਹੈ। ਇੱਦਾਂ ਸਮੱਸਿਆ ਖੜੀਆਂ ਹੋ ਜਾਂਦੀਆਂ। ਬੇਟਾ, ਟੈਂਕੀ ਧੋਣੀ ਪਊਗੀ, ਤੇਲ ਕੱਢ ਲਓ ਡਰਮ 'ਚ। ਲਓ ਜੀ ਦੋਸਤੋ, ਉਹ ਸਾਹਮਣੇ ਜਿਹਦਾ ਜਿਹੜਾ ਪੰਪ ਨੂੰ ਵਰਕ ਕਰਦਾ ਨਾ, ਚੱਕੀ ਬੇਟਾ, ਆ ਜਿਹੜਾ ਬੈਨ ਪੰਪ ਹੈ, ਇਹ ਬੈਨ ਪੰਪ ਵੀ ਡਾਊਨ ਹੋ ਜਾਂਦਾ। ਹੁਣ ਮੋਟਰ ਟੁੱਟੀ ਹੋਈ ਹੈ, ਫਿਲਟਰ ਬਿਲਕੁਲ ਚੋਕ ਹੈ, ਮੇਨ ਸਪਲਾਈ ਹੈ ਜਿਹੜੀ ਇਹਦੀ ਬਿਲਕੁਲ ਪ੍ਰਭਾਵਿਤ ਹੈ। ਫਿਲਟਰ ਬਾਡੀ ਤੇ ਪੰਪ ਇਹਦਾ ਕੰਪਲੀਟ ਪੈਣਾ ਹੈਗਾ। ਜਦੋਂ ਫਿਲਟਰ ਬਾਡੀ ਤੇ ਪੰਪ ਕੰਪਲੀਟ ਪੈਣਾ ਹੈ, ਸਾਰਾ ਆਲਰੇਡੀ ਟੁੱਟਿਆ ਹੋਇਆ। ਸੋ ਦੋਸਤੋ, ਜੋ ਇਹਦੀ ਕੰਡੀਸ਼ਨ ਹੈ ਤੇ ਆਪਾਂ ਕਸਟਮਰ ਦੇ ਉਸ ਆਡੀਅੰਸ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਜਿਹੜੇ ਕੰਮ ਕਰਾਉਣ ਵਾਸਤੇ ਸਾਡੇ ਕੋਲੇ ਆਉਣਾ ਚਾਹੁੰਦੇ ਨੇ। ਉਹ ਕਹਿੰਦੇ ਹੁੰਦੇ ਨੇ, ਵੀਰ ਜੀ ਤੁਹਾਡੀ ਵੀਡੀਓ ਵੀ ਦੇਖੀ, ਹੋਰਾਂ ਦੀ ਵੀ ਦੇਖੀ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਠੀਕ ਠਾਕ ਜੀ, ਵਧੀਆ, ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਕੋਈ ਸਵਾਲ ਇਹੋ ਜਿਹਾ ਸੀ ਵੀ ਸ਼ਾਕਰਾਂ ਦੀ ਮਾੜੀ ਜਿਹੀ ਆਵਾਜ਼ ਹੈ ਜੀ, ਥੋੜੀ ਜਿਹੀ ਲਾਈਟ ਜਗਦੀ ਹੈ ਜੀ?
ਹਾਂਜੀ।
ਤੁਹਾਨੂੰ ਕਿਸੇ ਨੇ ਪ੍ਰੋਪਰ ਦੱਸਿਆ ਨਹੀਂਗਾ? ਤੁਸੀਂ ਕਿਸੇ ਕੋਲ ਗਏ ਨਹੀਂ?
ਨਹੀਂ, ਗਏ ਸੀ, ਮੈਂ ਦੋ ਤਿੰਨ ਜਣਿਆਂ ਕੋਲੇ ਗਿਆ ਸੀ, ਬਟ ਇੰਨਾ ਮੈਨੂੰ ਕਲੀਅਰ ਹੀ ਨਹੀਂ ਕੀਤਾ ਗਿਆ ਨੇ। ਕੋਈ ਡੀ ਵੀ ਆਰ ਦਾ ਕਹਿ ਰਿਹਾ ਸੀ, ਕੋਈ ਕਿਸੇ ਦਾ ਕਹਿ ਰਿਹਾ ਸੀ, ਪਰ ਪ੍ਰੋਪਰ ਨੁਕਸ ਨਹੀਂ ਲੱਭ ਰਿਹਾ ਸੀ। ਤੇ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਜੋ ਵੀ ਆ।
ਸ਼ਬਦਾਂ ਲਈ ਮੈਂ ਮਾਫੀ ਮੰਗ ਲਵਾਂ ਕਿ ਦਲੇਰੀ ਤੁਸੀਂ ਵੀ ਨਹੀਂ ਮਾੜੀ ਜਿਹੀ ਫੜਦੇ ਸੀ।
ਹੂੰ। ਨਹੀਂ, ਉਹ ਤਾਂ ਹੈ ਹੀ, ਪਰ ਮੈਨੂੰ ਐਂ ਸੀ ਨਾ, ਮੈਂ ਥੋੜਾ ਹੀ ਹੋਊਗਾ ਨੁਕਸ।
ਮੈਂ ਫੋਰਨ ਚ ਦੇਖ ਕੇ ਆਇਆ ਜੀ, ਮੈਂ ਹੁਣ ਉਹੀ ਫੜ ਲਿਆ ਵੀ ਗਾਹਕ ਜੋ ਕਹੇ ਉਹ ਕਰ ਦੋ, ਜਾਂ ਕਹੇ ਚਾਬੀ ਚੁੱਕੋ ਬਾਈ ਜੀ, ਅਸੀਂ ਕਰਾਉਣ ਹੀ ਆਏ ਆ।
ਓਕੇ, ਠੀਕ ਆ। ਹਾਂਜੀ ਹਾਂਜੀ।
ਐਕਚੁਅਲੀ ਚ ਕੀ ਹੈ, ਹੁਣ ਐਸਟੀਮੇਟ ਜੋ ਦਿੱਤੇ ਉੱਥੋਂ ਡਬਲ ਹੋ ਗਏ, ਟੈਂਕੀ ਖੋਲ੍ਹਣੀ ਪੈ ਗਈ, ਮੇਰੀ ਲੇਬਰ ਦੋ ਹਜ਼ਾਰ ਵੱਧ ਗਈ।
ਓਕੇ। ਓਕੇ।
ਮੈਂ ਪੰਦਰਾਂ ਸੌ ਤੁਹਾਨੂੰ ਸਟਾਰਟਿੰਗ ਦਾ ਦੱਸਿਆ, ਉੱਥੇ ਮੈਂ ਹੋਰ ਸਮਾਨ ਖੋਲ੍ਹਣਾ, ਮੇਰੀ ਲੇਬਰ ਵੱਧ ਗਈ।
ਉਹ ਤਾਂ ਆਟੋਮੈਟਿਕਲੀ ਹੈ ਹੀ।
ਤੁਸੀਂ ਤੁਸੀਂ ਟੈਕਸੀ ਚਲਾਉਂਦੇ ਹੋ ਜਾਂ ਨਹੀਂ ਚਲਾਉਂਦੇ?
ਨਹੀਂ ਨਹੀਂ।
ਜਿਹੜਾ ਬੰਦਾ ਟੈਕਸੀ ਚਲਾਉਂਦਾ ਉਹ ਲੁਧਿਆਣੇ ਤੱਕ ਚਲਾ ਗਿਆ, ਉਹ ਕਹਿੰਦਾ ਲੁਧਿਆਣੇ ਤੋਂ ਬਾਅਦ ਯਾਰ ਮੈਨੂੰ ਆ ਪਰਲੇ ਪਾਸੇ ਇੱਕ ਮਾਲ 'ਚ ਵੀ ਘੁਮਾ ਲਿਆ, ਫਿਰ ਉਹ ਫਿਰ ਹੋਰ ਪਾਸੇ ਕਹੇ ਚੱਲ ਯਾਰ ਆ ਪੰਜ ਸੱਤ ਕਿਲੋਮੀਟਰ ਐ ਨੂੰ ਚਲਾ ਜਾ।
ਹਾਂਜੀ ਹਾਂਜੀ।
ਗੱਡੀ ਵੱਧ ਚੱਲੀ, ਤੇਲ ਵੱਧ ਲੱਗਿਆ, ਸਮਾਂ ਵੱਧ ਹੋਇਆ,
ਹਾਂਜੀ। ਹਾਂਜੀ। ਪ੍ਰੋਬਲਮ ਫਿਰ ਉਹੀ ਹੈ,
ਪ੍ਰੋਬਲਮ ਨਹੀਂ, ਅਗਲੇ ਦਾ ਖਰਚਾ ਵੱਧ ਗਿਆ।
ਖਰਚਾ ਵੱਧ ਗਿਆ।
ਅਗਲੇ ਨੂੰ ਤਾਂ ਲੱਗਦਾ ਮੈਂ ਤਾਂ ਇੱਕ ਕਿਲੋਮੀਟਰ ਹੀ ਗਿਆ ਸੀ।
ਹੂੰ।
ਦੇਖੋ, ਡਾਇਗਨੋਸ ਪ੍ਰੋਪਰ ਕਰਨਾ ਹੋਵੇ ਤਾਂ ਉਹਦੀ ਜੜ ਤੱਕ ਜਾਣਾ ਪੈਂਦਾ।
ਉਹ ਤਾਂ ਹੈ ਹੀ, ਨੁਕਸ ਦਾ ਜੜ ਤੱਕ ਜਾਣਾ ਹੀ ਪੈਣਾ।
ਹੁਣ ਮਿਸਤਰੀ ਆਉਂਦੇ ਨੇ, ਕੰਮ ਕਰਾਉਂਦੇ ਨੇ, ਜੜ ਤੱਕ ਪਹੁੰਚਦੇ ਨਹੀਂ। ਤੁਹਾਨੂੰ ਕਹਿੰਦਾ ਵੀ ਟੈਂਕੀ ਖੋਲ੍ਹਣੀ ਪਊਗੀ, ਜੇ ਮੈਂ ਕਿਹਾ ਬਾਈ ਖੋਲਾਂਗੇ, ਖੋਲ੍ਹਣੀ ਪਊ ਤੇ ਖੋਲ੍ਹਣ 'ਚ ਫਰਕ ਹੈਗਾ।
ਹਾਂਜੀ ਹਾਂਜੀ।
ਫਿਲਟਰ ਬਾਡੀ ਦੀ ਹਾਲਤ ਕੀ ਨਿਕਲੀ ਬਾਈ ਜੀ?
ਉਹ ਬਿਲਕੁਲ ਚੋਕ ਹੀ ਆ।
ਸੱਤਿਆਨਾਸ਼ ਹੀ ਹੋਇਆ ਪਿਆ।
ਸੱਤਿਆਨਾਸ਼ ਹੈ ਨਾ, ਆਈ ਸੱਤਿਆਨਾਸ਼ ਵੱਧਦਾ ਜੀ। ਪਰ ਮਿਸਤਰੀ ਦੀ ਕੋਈ ਲਾਇਬਿਲਿਟੀ ਨਹੀਂ ਬਣਦੀ ਇੱਥੇ।
ਇੱਥੇ ਮਿਸਤਰੀ ਤਾਂ ਕੋਈ ਹੈ ਹੀ ਨਹੀਂ।
ਮੈਂ ਫੋਰਨ ਚ ਜਾ ਕੇ ਆਇਆ, ਕਿਉਂ ਨਹੀਂ ਕੰਮ ਕਰਦੇ? ਆਫਟਰ ਮਾਰਕੀਟ ਸਮਾਨ ਲਿਆ ਕੇ ਕਿਉਂ ਪਾਉਂਦੇ ਆ? ਗਾਹਕ ਤੇ ਮਿਸਤਰੀ ਜੋ ਤਾਲਮੇਲ ਦੋਨਾਂ ਦਾ ਬਰੋਬਰ ਹੋਊਗਾ ਬਾਈ ਜੀ, ਕੰਮ ਫੇਰ ਪ੍ਰੋਪਰ ਚੱਲੂਗਾ। ਤੇ ਹੁਣ ਬਾਈ ਜੀ ਕੰਪਲੀਟ ਫਿਲਟਰ ਕੰਪਲੀਟ ਅਪ ਹੋਊਗਾ, ਫਿਲਟਰ ਅਸੈਂਬਲੀ। ਹੁਣ ਅਗਲਾ ਅਗਲਾ ਕਮੈਂਟ ਪਾਉਣ ਵਾਲਾ ਕਹੂਗਾ, ਲੈ ਬਾਈ ਨੇ ਤਾਂ ਐ ਕਰਤਾ। ਇਹ ਆਲਰੇਡੀ ਬਾਈ ਜੀ ਪਹਿਲਾਂ ਵੀ ਖੁੱਲੀ ਹੈ, ਨਾ ਪਾਇਆ ਹੋਇਆ ਉੱਤੇ।
ਹੂੰ
ਦੇਖਿਆ ਇਹਦੀ ਹਾਲਤ ਵੇਖੋ ਬੇਟਾ, ਨੇੜੇ ਆਇਓ, ਇਹਦੀ ਹਾਲਤ ਵੇਖੋ ਕੀ ਹੈ ਬਾਈ ਜੀ। ਹੁਣ ਜੇ ਤੁਹਾਡਾ ਪੰਪ ਬਚਿਆ ਹੋਇਆ, ਆਹ ਹਾਲਤ ਦੇਖੋ ਕੀ ਹੈ, ਕਦੋਂ ਦਾ ਗੰਦ ਹੈ।
ਹੂੰ
ਜੇ ਤੁਹਾਡਾ ਪੰਪ ਬਚਿਆ ਤੇ ਪੰਪ ਦਾ ਬੇੜਾ ਤਾਂ ਨਹੀਂ ਆਪਾਂ ਪਾਉਣਾ।
ਨਾ ਨਾ, ਫਿਰ ਬਾਅਦ ਚ ਪੰਪ ਰੇਟ
ਡੀਜ਼ਲ ਦੀ ਸਪਲਾਈ ਦੇ ਵਿੱਚ ਡੀਜ਼ਲ ਮਸਟ ਹੈ।
ਹਾਂਜੀ।
ਡੀਜ਼ਲ ਸਹੀ ਹੈ, ਪੰਪ ਨਿਊਜ਼ਲਾ ਸਹੀ ਹੈ। ਏਅਰ ਫਿਲਟਰ ਦੇ ਵਿੱਚ ਜੇ ਏਅਰ ਫਿਲਟਰ ਪ੍ਰੋਪਰ ਸਹੀ ਹੈ, ਤੁਹਾਡਾ ਟਰਬੋ ਸਹੀ ਹੈ, ਤੁਹਾਡਾ ਇੰਜਨ ਸਹੀ ਹੈ। ਤੁਹਾਡੇ ਇੰਜਨ ਦੇ ਤੇਲ ਦੀ ਹਾਲਤ ਕੀ ਹੈ?
ਹਾਂ, ਉਹ ਵੀ ਗੰਦੀ ਹੋਈ ਪਈ।
ਤੁਸੀਂ ਕਹਿੰਦੇ ਇੰਜਨ ਹੋਇਆ ਸੱਤ ਹਜ਼ਾਰ ਚੱਲੀ ਹੈ।
ਹਾਂਜੀ,
ਭਾਜੀ ਸੱਤ ਹਜ਼ਾਰ ਵਾਲੇ ਇੰਜਨ ਦੀ ਹਾਲਤ ਕੁਛ ਹੋਰ ਹੋ।
ਹੋਰ ਹੁੰਦੀ ਹੈ। ਨਹੀਂ, ਪ੍ਰੋਪਰ ਇੰਨੀ ਕੁ ਚੱਲੀ ਆ, ਇੰਨੀ ਕੁ ਚੱਲੀ ਪ੍ਰੋਪਰ, ਕਹਾਂਗਾ ਮੈਨੂੰ ਜਿੱਦਾਂ ਦੱਸਿਆ ਉਦਾਂ ਹੀ ਹੋਈ ਆ।
ਮੇਰੀਆਂ ਵੀਡੀਓ ਲੰਬੀਆਂ ਹੋ ਜਾਂਦੀਆਂ। ਹਾਂਜੀ,
ਪਰ ਹਾਂ ਹਾਂ
ਜਿੰਨਾ ਤੁਹਾਨੂੰ ਦੱਸਿਆ ਤੇ ਬਾਈ ਜੀ ਅਸੀਂ ਵੀ ਦਾਈਆਂ ਢਿੱਡ ਹੱਥ ਲਾ ਕੇ ਵੇਖ ਲੈਂਦੇ ਵੀ ਇਹ ਹੈ ਕੀ ਹੈ।
ਹੈ ਕਿ ਆਟੋਮੈਟਿਕਲੀ।
ਇੰਜਨ ਬਾਈ ਜੀ ਸਾਨੂੰ ਤਾਂ ਨਹੀਂ ਲੱਗਦਾ ਹੋਇਆ।
ਓਕੇ।
ਪੰਜ ਹਜ਼ਾਰ ਚ ਇੰਜਨ ਨੂੰ ਹੁੰਦਾ ਹੀ ਕੱਖ ਨਹੀਂ। ਤੇਲ ਦੀ ਹਾਲਤ ਵੇਖਿਆ ਕਿਹੋ ਜਿਹੀ ਹੈ, ਚੰਗੀ ਹੈ ਕਿ ਗੰਦੀ ਹੈ?
ਹਾਂ, ਦੇਖ, ਨਹੀਂ ਨਹੀਂ, ਗੰਦੀ ਪੂਰੀ।
ਠੀਕ ਹੈ, ਤੇਲ ਪੌਣਾ ਲੀਟਰ ਘੱਟ ਹੈ ਇੰਜਨ ਦੇ ਉੱਤੇ।
ਪੌਣਾ ਲੀਟਰ ਘੱਟ ਹੈਗਾ
ਮੈਂ ਲੱਖ ਰੁਪਏ ਲਾ ਦੇਣਾ। ਅੱਜ ਮੈਂ ਵੀਡੀਓ ਪਾਈ ਹੈ, ਇਹਦੇ ਵਿੱਚ ਸਮਝਾਇਆ ਪ੍ਰੋਪਰ ਲੋਕਾਂ ਨੂੰ। ਬਾਈ ਕੰਮ ਕਰਾਉਣਾ ਹੈ, ਆਵਾਜ਼ ਬਣਾਉਣੀ ਹੈ, ਆਵਾਜ਼ ਕਾਹਦੇ ਨਾਲ ਬਣਨੀ ਹੈ?
ਇੰਜਨ।
ਮੇਰੇ ਕੋਲ ਕੋਈ ਚੁਟਕੀ ਤਾਂ ਹੈ ਨਹੀਂ ਵਿੱਚ ਪਾਤੀ ਤੇ ਠੀਕ ਹੋ ਗਿਆ। ਪਿਸਟਲ ਖਰਾਬ ਆ, ਪਿਸਟਲ ਪੈਣਗੇ, ਸਲੀਬਾ ਖਰਾਬ ਆ, ਸਲੀਬਾ ਪੈਣਗੀਆਂ, ਟਾਈਮਿੰਗ ਚੇਨ, ਟਰਬੋ, ਫਿਰ ਉਦੋਂ ਖਰਚਾ ਵੱਧ ਜਾਂਦਾ ਬਾਈ।
ਉਹ ਤਾਂ ਹੈ ਹੀ ਆ, ਉਹ ਤਾਂ ਵਾਧੇ ਵਾਧੇ।
ਸੋ ਬਾਈ ਜੀ ਇਹ ਦੋਨੇ ਚੀਜ਼ਾਂ ਆਪਣੀਆਂ ਪਹਿਲਾਂ ਤਾਂ ਨਵੀਆਂ ਪੈਣਗੀਆਂ, ਆਪਾਂ ਕਿਰਸ ਨਹੀਂ ਕਰਨੀ।
ਓਕੇ
ਉਦੋਂ ਡੀਆਰ ਵੀ ਪੈਂਦਾ, ਬਾਅਦ ਦੀਆਂ ਗੱਲਾਂ, ਉਹ ਵਨ ਬਾਈ ਵਨ ਹੈ। ਜਿਹੜੇ ਪਾਰਟਸ ਖਰਾਬ ਹੈ, ਜਿਨ੍ਹਾਂ ਕਰਕੇ ਖਰਾਬ ਹੈ, ਟੈਂਕੀ ਸਾਫ਼ ਹੋਣੀ, ਉਹ ਕਰ ਲੱਗਿਆ। ਰਾਈਟ ਬਾਈ ਜੀ, ਕੰਸੈਂਟ ਹੈ ਤੁਹਾਡੀ?
ਓਕੇ, ਹਾਂ ਹਾਂ, ਓਕੇ।
ਓਕੇ ਡਨ, ਲਿਆਓ ਕੇ ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸੇਖੇ ਤੋਂ ਆਏ ਤੁਸੀਂ, ਸ਼ੁਭ ਨਾਮ ਭਾਜੀ?
ਹਾਂਜੀ ਹਾਂਜੀ। ਸੂਰਜ।
ਸੂਰਜ ਵੀਰੇ, ਵੀ ਕੀ ਤੇਰੀਆਂ ਮੁਸ਼ਕਲਾਂ ਹੱਲ ਹੋਈਆਂ?
ਮੇਰੀਆਂ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ ਗੱਡੀ 'ਚ, ਜਿੱਦਾਂ ਕਿ ਧੂੰਆਂ ਬਹੁਤ ਮਾਰਦੀ, ਨਾ ਪਿਕਅਪ ਸੀ, ਹੋਰ ਵੀ ਕਾਫੀ ਸਾਰੀਆਂ ਪ੍ਰੋਬਲਮ ਸੀਗੀਆਂ। ਤੁਸੀਂ ਹੱਲ ਕੀਤਾ, ਬਹੁਤ ਵਧੀਆ ਲੱਗਿਆ। ਮੈਂ ਫਸਟ ਟਾਈਮ ਇੱਥੇ ਆਇਆ, ਪਰ ਬਹੁਤ ਵਧੀਆ ਰਿਵਿਊ ਮਿਲਿਆ ਮੈਨੂੰ।
ਤੁਸੀਂ ਇੱਕ ਚੀਜ਼ ਦੱਸੋ ਵੀ ਤੁਸੀਂ ਜਿੱਦਾਂ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਈਆਂ, ਤੁਹਾਨੂੰ ਮਕੈਨਿਕਾਂ ਨੇ ਵੀ ਕੁਝ ਦੱਸਿਆ ਵੀ ਸੀ?
ਹਾਂਜੀ। ਦੱਸਿਆ ਹੀ ਮਕੈਨਿਕਾਂ ਨੇ, ਪਰ ਪੱਲੇ ਕੁਛ ਪਿਆ ਨਹੀਂ ਖਾਸ। ਕੋਈ ਕਹਿੰਦਾ ਇਹ ਡੀ ਵੀ ਆਰ 'ਚ ਪ੍ਰੋਬਲਮ ਆ, ਕੋਈ ਕੁਛ ਹੋਰ ਦੱਸਦਾ ਜੀ, ਕੁਛ ਹੋਰ ਦੱਸਦਾ ਜੀ, ਪਰ ਪ੍ਰੋਪਰ ਨਹੀਂ ਪਤਾ ਲੱਗ ਰਿਹਾ ਜੀ ਕੀ ਆ।
ਤੁਹਾਡੇ ਬਜਟ ਮੁਤਾਬਿਕ ਹੀ ਕੰਮ ਹੋਇਆ ਨਾ, ਅਸੀਂ ਫਾਲਤੂ ਤਾਂ ਨਾ ਲਾਇਆ।
ਹਾਂਜੀ ਹਾਂਜੀ। ਨਾ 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 ਨਾ।
ਤੁਹਾਡਾ ਡੀਆਰ ਵੀ ਪੈਂਦਾ, ਤੁਹਾਡੇ ਇੰਜੈਕਟਰਾਂ 'ਚ ਦਿੱਕਤ ਹੈਗੀ ਹੈ, ਆਇਲ ਤੁਹਾਡਾ ਘੱਟ ਸੀਗਾ।
ਹਾਂਜੀ। ਓਕੇ। ਹਾਂਜੀ ਹਾਂਜੀ।
ਮੇਨ ਗੱਲ ਹੁੰਦੀ ਹੈ ਗੱਡੀ ਨੂੰ ਡਾਇਗਨੋਸ ਕਰਨਾ।
ਡਾਇਨੋਸ ਦਾ, ਹਾਂਜੀ।
ਜਿਵੇਂ ਕੀਤਾ ਕਿ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਯਾਰ ਕਸਟਮਰ ਮੁਤਾਬਕ ਚੱਲੀਏ, ਜੋ ਮੈਂ ਫੋਰਨ 'ਚ ਦੇਖ ਕੇ ਆਇਆ।
ਹਾਂਜੀ।
ਅੱਜ ਵੀ ਤੁਹਾਡੇ ਨਾਲ ਮੈਂ ਉਵੇਂ ਗੱਲ ਕੀਤੀ, ਪਰ ਰੌਲਾ ਹੈ ਵੀ ਕੀ ਕਰੀਏ, ਮਾੜਾ ਕੰਮ ਸਾਡਾ ਹੱਥ ਕਰਦਾ ਹੀ ਨਹੀਂਗਾ।
ਹਾਂ, ਉਵੇਂ ਹੀ ਗੱਲ ਕੀਤੀ ਮੈਨੂੰ ਉਦਾਂ ਹੀ ਠੀਕ ਹੁੰਦਾ ਨਹੀਂ। ਜੀ ਜੀ।
ਹੈਪੀ ਹੋ?
ਵਧੀਆ, ਹਾਂਜੀ, ਬਹੁਤ ਵਧੀਆ।
ਪਰਫਾਰਮੈਂਸ ਅੱਗੇ ਨਾਲੋਂ ਕਿੰਨਾ ਫਰਕ ਹੈ?
ਬਹੁਤ ਬਹੁਤ ਵਧੀਆ ਫਰਕ ਆ, ਬਹੁਤ ਜ਼ਿਆਦਾ।
ਹੁਣ ਜੇ ਲਾਈਟ ਆਈ, ਤੁਹਾਡਾ ਡੀਆਰਬੀ ਜਾਊ, ਤੁਹਾਡਾ ਪੰਪ ਜਾਊ।
ਠੀਕ ਹੈ ਜੀ। ਓਕੇ ਜੀ।
ਹੁਣ ਤੁਸੀਂ ਪੁੱਛਿਆ ਨਹੀਂ ਬਾਈ ਜੀ ਕਿਉਂ ਜਾਊ?
ਵਜ੍ਹਾ?
ਵਜ੍ਹਾ ਤੇ ਜਿਹੜਾ ਉਹ
ਜੁਗਾੜ ਕੱਢਿਆ ਆਪਾਂ।
ਗੰਦ ਕੱਢਿਆ, ਉਹ ਕੀ ਸੀ ਬਾਈ ਜੀ?
ਹਾਂਜੀ। ਬਹੁਤ ਜ਼ਿਆਦਾ ਬਲੋਕ ਸੀ ਉਹ ਤਾਂ ਜੀ, ਸਭ ਕੁਝ ਬਲੋਕ ਸੀਗਾ।
ਜਦੋਂ ਕਿਸੇ ਚੀਜ਼ ਨੂੰ ਤੇਲ ਨਹੀਂ ਮਿਲੂਗਾ ਬਾਈ ਜੀ, ਉਹ ਸੁੱਕਾ ਕੰਮ ਕਰੂਗਾ ਤੇ ਉਹਦੀ ਪਾਲਿਸ਼ ਉੱਡ ਜਾਂਦੀ ਹੁੰਦੀ ਵੀਰੇ।
ਹਾਂਜੀ। ਹਾਂਜੀ।
ਤੁਸੀਂ ਲੱਕੀ ਹੋ,
ਠੀਕ ਹੈ ਜੀ।
ਸਹੀ ਹੱਥਾਂ ਤੇ ਗੱਡੀ ਦੇਤੀ ਤੇ ਸਹੀ ਟਾਈਮ ਤੇ ਤੁਸੀਂ ਸਾਡੇ ਕੋਲੇ ਪਹੁੰਚ ਗਏ, ਇਸ ਕਰਕੇ ਤੁਹਾਡਾ ਮਸਲਾ ਹੱਲ।
ਸਹੀ ਹੱਥਾਂ 'ਚ ਆ ਗਿਆ, ਹਾਂਜੀ। ਹਾਂਜੀ।
ਸੋ ਬਹੁਤ ਧੰਨਵਾਦ ਆ ਭਾਜੀ।
ਠੀਕ ਹੈ ਜੀ। ਓਕੇ ਜੀ।
ਮੈਂ ਮੈਂ ਆਪਣੀ ਗੈਸ ਬ్రో ਬ੍ਰਦਰ ਜਿੰਨੇ ਵੀ ਆਪਣੇ ਵੇਖਣ ਵਾਲੇ ਵੀਡੀਓ ਆ, ਉਹਨਾਂ ਭਰਾਵਾਂ ਨੂੰ ਇੱਕੋ ਬੇਨਤੀ ਕਰਦਾ ਵੀ ਤੇਲ ਚੰਗਾ ਹੋਵੇ, ਏਅਰ ਫਿਲਟਰ ਵਧੀਆ ਹੋਵੇ, ਟਾਈਮ ਸਿਰ ਮੋਬਲ ਬਦਲਦੇ ਰਹੋ।
ਹਾਂਜੀ।
ਮਿਸਤਰੀ ਕੋਈ ਨਹੀਂ ਮਾੜਾ, ਆਪਾਂ ਮਿਸਤਰੀ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਕੋਈ ਨਹੀਂ, ਸਹੀ ਹੈ।
ਹਰੇਕ ਦੀ ਇੱਕ ਆਪਦਾ ਕੰਮ ਕਰਨ ਦਾ ਤਰੀਕਾ ਹੈ, ਉਹਦਾ ਐਕਸਪੀਰੀਅੰਸ ਕਿੰਨਾ ਹੈ।
ਤਰੀਕਾ ਹੁੰਦਾ ਹੈ।
ਸਾਡੀਆਂ ਉਮਰਾਂ ਨਿਕਲ ਗਈਆਂ ਐਕਸਪੀਰੀਅੰਸ ਕੰਮ ਕਰਦਿਆਂ ਦੀਆਂ, ਤੇ ਅਸੀਂ ਆਪਣੇ ਐਕਸਪੀਰੀਅੰਸ ਨਾਲ ਅਗਲੇ ਗਾਹਕ ਨੂੰ ਰਿਜ਼ਲਟ ਦੇ ਕੇ ਤੁਰੀਏ।
ਓਕੇ ਜੀ, thank you.
Thank you by.